ਮੁਰਦਾਬਾ ਮੁਰਦਾਬਾ ਮੁਸ਼ਾਸ਼ੂ ਕਰਾ ਬਾਬਾ ਨਾਣ ਮੁਰਦਾਬਾ ਮੁਰਦਾਬਾ ਆਮ ਸਰਕਾਰ ਮੁਰਦਾਬਾ ਮੁਰਦਾਬਾ ਮਾਮਲਾ ਇਦਾਂ ਵਾਂ ਕਿ ਸਾਡਾ ਬ੍ਰਦਰ ਇਨਾ ਪਹਿਲਾਂ ਸਰਕਾਰੀ ਗੋਲੀ ਤੇ ਲਾਇਆ ਵਾ ਤੇ ਉਹ ਲੈਨ ਚ ਲੱਗਾ ਸੀ ਤੇ ਉਹਨਾਂ ਨੇ ਉਹਨੂੰ ਫੜ ਲਿਆ ਵਾ ਚਾਹੇ ਦੀ ਸਰਕਾਰੀ ਗੋਲੀ ਬੰਦ ਕਰ ਨਸ਼ੇ ਤੇ ਆਪ ਵੇਚਣ ਡੇ ਨੇ ਨਸ਼ਾ ਬੰਦ ਹੋਊਗਾ ਤਾਂ ਕੋਈ ਨਸ਼ਾ ਲਾਊਗਾ ਕਿੱਥੋਂ ਇਹ ਕੀ ਸਾਰੇ ਉਹ ਗੋਲੀ ਖਾਣ ਗਿਆ ਬਕਾਸਰ ਉੱਥੇ ਹੀ ਸਾਨੂੰ ਨਹੀਂ ਪਤਾ ਲੱਗਾ ਸਾਨੂੰ ਬਾਤ ਚ ਪਤਾ ਲੱਗਿਆ ਕਿ ਤੁਹਾਨੂੰ ਲੱਗ ਗਿਆ ਇਹ ਸਾਨੂੰ ਇਹ ਗੱਲ ਦਾ ਨਹੀਂ ਪਤਾ ਲੱਗੇਗਾ ਅਸੀਂ ਕਹਿੰਦੇ ਆ ਕਿ ਸਾਡੇ ਨਾਲ ਤੱਕ ਕੇ ਨਾ ਕਰੋ ਅਸੀਂ ਇਤਰੀ ਬਲੋਕ ਆ ਗਏ ਇੰਨੇ ਸਮੇਂ ਤੋਂ ਜੁਕੇ ਹੋ ਹਾਂ ਤਾਂ ਇਹ ਕਹੇ ਦਾ 25 ਮਈ ਨੂੰ ਡੇਰਾ ਬਾਬਾ ਨਾਨਕ ਦੇ ਸਰਕਾਰੀ ਹਸਪਤਾਲ ਤੋਂ ਨਸ਼ਾ ਛੁਡਾਉਣ ਵਾਲੀ ਗੋਲੀ ਲੈਣ ਗਏ ਪੰਜ ਨੌਜਵਾਨਾਂ ਉੱਪਰ ਪੁਲਿਸ ਵੱਲੋਂ ਐਨਡੀਪੀਐਸ ਐਕਟ ਹੇਠਾ ਮਾਮਲਾ ਦਰਜ ਕੀਤਾ ਗਿਆ ਇਸ ਦੇ ਵਿਰੋਧ ਵਿੱਚ ਅੱਜ ਪਿੰਡ ਰਾਮਪੁਰ ਅਤੇ ਡੇਰਾ ਬਾਬਾ ਨਾਨਕ ਦੇ ਲੋਕਾਂ ਨੌਜਵਾਨਾਂ ਦੇ ਮਾਪਿਆਂ ਅਤੇ ਜਮਹੂਰੀ ਕਿਸਾਨ ਸਭਾ ਦੇ ਆਗੂਆਂ ਵੱਲੋਂ ਪੁਲਿਸ ਥਾਣੇ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਗਿਆ ਆਗੂ ਆਜਤ ਸਿੰਘ ਨੇ ਦੱਸਿਆ ਕਿ ਨਸ਼ੇ ਛੁਡਾਉਣ ਲਈ ਸਰਕਾਰ ਵੱਲੋਂ ਦਿੱਤੀ ਜਾਂਦੀ ਗੋਲੀ ਲੈਣ ਗਏ ਨੌਜਵਾਨਾਂ ਨੂੰ ਪੁਲਿਸ ਨੇ ਜ਼ਬਰਦਸਤ ਕੇ ਉਹਨਾਂ ਉੱਤੇ ਨਜਾਇਜ਼ ਕੇਸ ਲਾ ਦਿੱਤਾ ਉਹਨਾਂ ਨੇ ਦੋਸ਼ ਕਾਇਆ ਕਿ ਅਸਲ ਨਸ਼ਾ ਵੇਚਣ ਵਾਲੇ ਆਜ਼ਾਦ ਗੁਮ ਰਹੇ ਹਨ ਅਤੇ ਨਸ਼ੇ ਦੇ ਆਦੀ ਨੌਜਵਾਨਸ ਲੱਖਾਂ ਪਿੱਛੇ ਕੀਤੇ ਜਾ ਰਹੇ ਹਨ ਦੂਜੇ ਪਾਸੇ ਥਾਣਾ ਇੰਚਾਰਜ ਸਤਪਾਲ ਸਿੰਘ ਦਾ ਕਹਿਣਾ ਹੈ ਕਿ ਨੌਜਵਾਨ ਸਰਕਾਰੀ ਗੋਲੀ ਨੂੰ ਗਲਤ ਟੰਗ ਨਾਲ ਵਰਤ ਰਹੇ ਹਨ ਜਿਸ ਕਾਰਨ ਕਾਨੂੰਨੀ ਕਾਰਵਾਈ ਕੀਤੀ ਗਈ ਪਰਿਵਾਰ ਨੇ ਸਰਕਾਰ ਤੋਂ ਮਾਮਲਾ ਰੱਦ ਕਰਨ ਅਤੇ ਨਸ਼ਾ ਛੁਡਾਉਣ ਵਾਲੀ ਗੋਲੀ ਦਿਵਾਂਦੀ ਪ੍ਰਕਿਰਿਆ ਬੰਦ ਕਰਨ ਦੀ ਮੰਗ ਕੀਤੀ ਹੈ ਮੁਰਦਾਬਾਦ ਮੁਰਦਾਬਾਦ ਕੌਂਸਲ ਪ੍ਰਸ਼ਾਸਨ ਮੁਰਦਾਬਾਦ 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 ਕੌਂਸਲ ਪ੍ਰਸ਼ਾਸਨ ਮੁਰਦਾਬਾਦ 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 ਐਸ ਐਚ ਓ ਡੇਰਾ ਮੁਰਦਾਬਾਦ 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 ਐਸ ਐਚ ਓ ਡੇਰਾ ਮੁਰਦਾਬਾਦ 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 ਕੌਂਸਲ ਪ੍ਰਸ਼ਾਸਨ ਮੁਰਦਾਬਾਦ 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 ਆਮਲਾ ਇਹ ਦਵਾਵਾਂ ਕਿ ਸਾਡਾ ਬ੍ਰਦਰ ਇਨਾ ਪਹਿਲਾਂ ਸਰਕਾਰੀ ਗੋਲੀ ਤੇ ਲਾਇਆ ਵਾ ਤੇ ਉਹ ਲੈਨ ਚ ਲੱਗਾ ਸੀ ਤੇ ਉਹਨਾਂ ਨੇ ਉਹਨੂੰ ਫੜ ਲਿਆ ਵਾ ਚਾਹੇ ਤੇ ਸਰਕਾਰੀ ਗੋਲੀ ਬੰਦ ਕਰ ਨਸ਼ੇ ਤੇ ਆਪ ਵੇਚਣ ਦੇ ਨੇ ਨਸ਼ਾ ਬੰਦ ਹੋਊਗਾ ਤੇ ਕੋਈ ਨਸ਼ਾ ਲਾਊਗਾ ਕਿੱਥੋਂ ਵੀ ਇਹ ਕਿ ਸਾਰੇ ਨਸ਼ਿਆਂ ਦੀ ਬਰਬਾਦੀ ਕਰਨ ਦੇ ਜੇ ਸਰਕਾਰ ਹੀ ਸਾਰਾ ਕੁਝ ਕਰਾਉਣੀ ਜੇ ਸਰਕਾਰ ਚਾਵੇ ਤੇ ਕੁਝ ਵੀ ਕਰਾ ਸਕਦੀ ਉਹ ਪੰਜਾਂ ਦਹਾ ਦਿਨਾਂ ਦੀ ਖੇਡ ਨਹੀਂ ਕੋਈ ਦੋ ਘੰਟਿਆਂ ਦੀ ਖੇਡ ਹੈ ਜੇ ਬੰਦ ਕਰਾਉਣਾ ਹੋਵੇ ਇਹਨਾਂ ਦੀ ਸਹੇਵ ਵਿੱਚ ਹੀ ਸਾਰਾ ਕੁਝ ਚੱਲਣ ਦੇ ਆ ਵਾ ਜੇ ਬੰਦ ਕਰਾਉਣਾ ਚਾਹਣ ਤੇ ਮਿੰਟ ਚੋਂ ਦੀ ਕਰਾ ਸਕਦੇ ਪਰ ਸਾਡੇ ਭਰਾ ਨੂੰ ਇਨਸਾਫ ਚਾਹੀਦਾ ਚਾਹੇ ਕੋਈ ਕੁਝ ਉਹਨਾਂ ਨੇ ਫਸਾਇਆ ਵਾ ਪਰਚਾ ਕਰਕੇ ਇਹਨੂੰ ਥਾਣੇ ਭੇਜਦਾ ਆਪਣਾ ਜੇਲ੍ਹ ਚ ਭੇਜ ਦਿੱਤਾ ਵਾ ਇਹ ਇਹਨਾਂ ਨੇ ਸਾਨੂੰ ਇਹ ਦੱਸਿਆ ਵੀ ਇਹ ਸੈਂਟਰ ਚ ਭੇਜਣ ਲੱਗੇ ਉਤੋਂ ਇਹਨੇ ਵਿਗੜ ਕੇ ਆਉਣਾ ਉਤੋਂ ਸੁਧਰ ਕੇ ਥੋੜੀ ਆਉਣਾ ਜੇ ਸੁਧਾਰਨਾ ਚਾਹੇ ਤੇ ਸਰਕਾਰ ਸਭ ਕੁਝ ਹੀ ਕਰ ਸਕਦੀ ਹੈ ਇਹਨੂੰ ਫੜਿਆ ਕਿੱਥੋਂ ਗਿਆ ਫੜਿਆ ਇਥੇ ਡੇਰਾਬਾਬ ਬਨਾਰਕਾ ਹਸਪੀਟਲ ਤੋਂ ਫੜਿਆ ਗਿਆ ਜੀ ਗੋਲੀ ਲੈਣ ਆਇਆ ਸੀ ਗੋਲੀ ਲੈਣ ਆਇਆ ਸੀ ਲੈਨ ਚ ਲੱਗਾ ਸੀ ਜੀ ਸਰਕਾਰ ਨੇ ਕੋਧੇ ਆਪ ਚਾਲੂ ਕੀਤੀ ਤੇ ਉਹੀ ਤਾਂ ਹੀ ਕਹਿੰਦੀ ਆ ਵੀ ਸਰਕਾਰ ਇਹ ਨਸ਼ਾ ਬੰਦ ਕਰੇ ਤੇ ਫਿਰ ਲਏਗੀ ਕਿੱਥੋਂ ਦੁਨੀਆ ਇਹੀ ਹੈ ਨਾ ਨਸ਼ਾ ਬੰਦ ਕਰਨ ਦੇ ਸਾਰੇ ਨੌਜਵਾਨ ਜਿਹੜੇ ਬਚਣ ਨਸ਼ਿਆਂ ਦੀ ਲੈਨ ਚ ਤੇ ਨਾ ਪਾਇਆ ਵਾ ਪਹਿਲਾਂ ਨਸ਼ਿਆਂ ਦੀਆਂ ਗੋਲੀਆਂ ਤੇ ਲਾਅ ਦਿੱਤਾ ਵਾ ਤੇ ਹੁਣ ਜੋ ਲੈਨ ਜਾਂਦੇ ਨੇ ਤੇ ਫਿਰ ਉਹਨਾਂ ਦੇ ਪਰਚੇ ਪਾਵਾ ਸੁੱਟੀ ਜਾਂਦੀਆਂ ਇਹ ਕਿੱਦਾਂ ਦਾ ਇਨਸਾਫ ਹੈ ਜੀ ਮੈਂ ਚਾਹੁੰਦੇ ਜੇ ਜਿਹੜੇ ਆਉਂ ਸੈਂਟਰ ਦੀ ਗੋਲੀ ਵੀ ਫਿਰ ਇਹ ਵੀ ਬੰਦ ਹੋਣੀ ਚਾਹੀਦੀ ਹਾਂਜੀ ਹੋਣੀ ਚਾਹੀਦੀ ਹੈ ਜ਼ਰੂਰ ਹੋਣੀ ਚਾਹੀਦੀ ਹੈ ਜੀ ਜੀ ਬੀਐਨ ਜੇ ਦੇ ਪਰਚਾ ਹਾਂਜੀ ਤੇ ਜਿਹੜਾ ਪਰਚਾ ਬਣਿਆ ਉਹਦਾ ਕਟਿਆ ਜਾਵੇ ਵੀ ਜੋ ਵੀ ਉਹਨਾਂ ਇਨਸਾਫ ਬੰਦਾ ਮੇਰੇ ਚਾਹੇ ਤੇ ਉਹਦੇ ਚ ਕੁਝ ਬਰਾਮਦ ਹੋਇਆ ਤਾਂ ਉਹ ਸਾਨੂੰ ਦੱਸਿਆ ਜਾਵੇ ਸਾਨੂੰ ਸਬੂਤ ਦਿੱਤਾ ਜਾਵੇ ਝੂਠੇ ਗੱਲ ਹੈ ਹੋਈ ਕੱਲ ਮੁੰਡਾ ਨਸ਼ੇ ਦੀ ਆਈਡੀ ਬਣੀ ਹੋਈ ਓਦੀ ਕੀ ਨਾਮ ਹਤਾ ਕੀ ਸਾਇਰਨ ਉਹ ਗੋਲੀ ਖਾਣ ਗਿਆ ਬਾਬਾਸ ਉੱਥੇ ਹੀ ਸਾਨੂੰ ਨਹੀਂ ਪਤਾ ਲੱਗਾ ਸਾਨੂੰ ਬਾਅਦ ਚ ਪਤਾ ਲੱਗਾ ਕਿ ਉੱਥੇ ਮੁੰਡਾ ਚੁੱਕਿਆ ਹੋਇਆ ਉਹ ਸਾਨੂੰ ਕਿਸੇ ਗੱਲ ਦਾ ਨਹੀਂ ਪਤਾ ਲੱਗਦਾ ਤਾਂ ਦੋ ਸਹਿਬਨਿਆਂ ਕਪੂਸ ਨੇ ਬਾਅਦ ਕਿ ਤੁਹਾਡਾ ਮੁੰਡਾ ਇਹ ਕਿੱਥੇ ਸਾਨੂੰ ਪਤਾ ਲੱਗਾ ਵਾ ਕਿ ਮੁੰਡਾ ਇਹਨਾਂ ਨੇ ਚੁੱਕਿਆ ਉਹ ਸਾਨੂੰ ਇਹ ਨਹੀਂ ਪਤਾ ਲੱਗਾ ਵੀ ਕੀ ਕੀਤਾ ਸਿਰਫ ਇੱਕ ਗੋਲੀ ਖਾਣ ਗਿਆ ਉਹਦੀ ਆਈਡੀ ਬਣੀ ਹੋਈ ਆ ਮਤਲਬ ਕਿ ਉਹ ਗੋਲੀ ਰੋਜ਼ ਲੈਂਦਾ ਹੀ ਗੋਲੀ ਖਾਣ ਗਿਆ ਬਸ ਤੇ ਪੁਲਿਸ ਸਟੇਸ਼ਨ ਆ ਗਿਆ ਇਹਨਾਂ ਤੁਹਾਨੂੰ ਕਿਹਾ ਸਾਨੂੰ ਹਾਲੇ ਕੋਈ ਨਹੀਂ ਪਤਾ ਹੈਗਾ ਸਾਨੂੰ ਐਫਆਰ ਜੀ ਕਹਿੰਦੇ ਇਹਨਾਂ ਨੇ ਸਾਨੂੰ ਇਹ ਕਿਹਾ ਹੀ ਵੀ ਇਹ ਨਸ਼ਾ ਕੇਂਦਰ ਚ ਦੇ ਵਿੱਚ ਕੱਲ ਮੁੰਡੇ ਕਰਨੇ ਕੱਲ ਇਹ ਗੱਲ ਹੋਈ ਆ ਮੈਨੂੰ ਨਸ਼ਾ ਕੇਂਦਰ ਚ ਲੈਣਾ ਪਰ ਉੱਥੇ ਨਸ਼ਾ ਕੇਂਦਰ ਚ ਨਹੀਂ ਇਹ ਗੱਲ ਬਣਦੀ ਤਲਹੀ ਹੋਇਆ ਕੋ ਮੈਂ ਸਾਰੇ ਪਾਸੇ ਹੀ ਤਲ ਨਹੀਂ ਗਿਆ ਉੱਥੇ ਨਹੀਂ ਗਿਆ ਤੁਸੀਂ ਵੀ ਜਾਓ ਅਸੀਂ ਕਿੰਨੇ ਸਦਾ ਬੱਚਾ ਬਾਹਰ ਆਇਆ ਜਾਏ ਪਰ ਚੜਾਦ ਹੋ ਜਾਈ ਗਰੀਬੇ ਇੱਕ ਟੋਲਾ ਲਿਆ ਪਏ ਨਾਲ ਲਖਿੰਦਰਪੁਰ ਕੀ ਨਾ ਸਾਡੇ ਬੇਟਾ ਜਿੰਦਾ ਅਰਸ਼ਦੀਪ ਸਿੰਘ ਕੀ ਹੋਇਆ ਕੀ ਹੈ ਸਾਰਾ ਮਤਲਬ ਉਹ ਕਰੋ ਨਾ ਮਤਲਬ ਮੋਟਰਸਾਈਕਲ ਲੈ ਕੇ ਤੇ ਕਹਿੰਦਾ ਕਿ ਮੰਮੀ ਮੈਂ ਦਵਾਈ ਲੈਵਾਂ ਆਪਣੀ ਰੋਜ਼ ਆਉਂਦਾ ਸੀ ਡੇਰਾ ਪਾਪਾ ਨਾਨਕ ਗੋਲੀ ਲੈਣ ਗਿਆ ਲੈਂਚ ਲੱਗਾ ਇਹਨਾਂ ਨੇ ਫੜ ਲਿਆ ਆ ਹਨ ਸਾਰੀ ਦਿਹਾੜੀ ਕੋਈ ਪਤਾ ਨਹੀਂ 7:00 7:30 ਵਜੇ ਇਹਨਾਂ ਨੇ ਫੋਨ ਕੀਤਾ ਕੋਈ ਸਵਾਲਿਆ ਸਰਪੰਚ ਸਾਹਿਬ ਨੂੰ ਕਿ ਤੁਹਾਡਾ ਬੰਦਾ ਨੇ ਫੜਿਆ ਆ ਇਹ ਇਹ ਮੁੜ ਕੇ ਰਾਤ ਵਿਚਾਰੇ ਭੱਜੇ ਨਸੇ ਫਿਰਦੇ ਰਿਹਾ ਹਮ ਕੋਈ ਪਤਾ ਨਹੀਂ ਬਸ ਗੋਲੀ ਖਾਂਦਾ ਸੀ ਤੇ ਇਹਨਾਂ ਨੇ ਉਹੀ ਕੋਲੋਂ ਪਾ ਕੇ ਕਿਸ ਲੈਕ ਕਹਿੰਦਾ ਫੜਿਆ ਗਿਆ ਮੜੀਆਂ ਦੇ ਵਿੱਚ ਅਜੇ ਅੰਦਰ ਗੱਲ ਹੋਈ ਕਿਸੇ ਨੇ ਸੁਣੀ ਨਹੀਂ ਗੱਲ ਸਾਡੀ ਸਾਡ ਗੱਲ ਸੁਣੀ ਹਾਂਜੀ ਨਹੀਂ ਸੁਣੀ ਗੱਲ ਕਿਹਨੇ ਹੁਣ ਤੁਸੀਂ ਕੀ ਸੁਣੀ ਆਹੀਂ ਕਹਿੰਦੇ ਆ ਕਿ ਸਾਡੇ ਨਾਲ ਤੱਕੇਸ਼ਾ ਹੀ ਨਾ ਕਰੋ ਅਸੀਂ ਗਰੀਬ ਲੋਕ ਆ ਜਿਹੇ ਇਹਨੇ ਸਮੈਕਾ ਪੀਣ ਜੋਗੇ ਹੋਣ ਤਾਂ ਇਹ ਕਿਹਦੇ ਦਾ ਘਰ ਦਾ ਕਰਕੇ ਗੁਜ਼ਾਰਾ ਹਰੇ ਬੇਟੇ ਬਿਆਰਾ ਕਲਦਾ ਟਾਈਮ ਪਾਸੇ ਪਾਪਾ ਇਹਨਾਂ ਦੀਦੀ ਲਾਤ ਵੀ ਟੁੱਟੀ ਜੇ ਖਰਚਾ ਟੜ ਕੇ ਦਿਹਾੜੀ ਲਾ ਕੇ ਘਰ ਲਿਆ ਗਿਆ ਨੂੰ ਦਿੰਦਾ ਗੋਲੀ ਸਰਕਾਰੀ ਖਾਂਦਾ ਆ ਅਸੀਂ ਉਹ ਨਹੀਂ ਕਰਤਾ ਮਾ ਇਹ ਮਾੜਾ ਮੋਟਾ ਵੀ ਇਹ ਹੀ ਗੋਲੀ ਗਾਲੀ ਖਾਂਦਾ ਹੀ ਇਹ ਜਿਹਨਾਂ ਦੀ ਸੈਂਟਰ ਤੇ ਲੱਗੀ ਹੈ ਕਹਿੰਦੇ ਕਿ ਉਦਾਂ ਨਹੀਂ ਕੰਮ ਹੁੰਦਾ ਹੋਰ ਇਹ ਜਿਹੜੀ ਗੋਲੀ ਲੱਗੀ ਹੈ ਇਹ ਤੁਹਾਨੂੰ ਲੱਗਦਾ ਠੀਕ ਹੈ ਜਾਂ ਇਹ ਨਿੱਕੇ ਜਿਹੇ ਵੀ ਇਹ ਵੀ ਹਟ ਨਹੀਂ ਚਾਹੀਦੀ ਇਹ ਵੀ ਹਟ ਨਹੀਂ ਚਾਹੀਦੀ ਆ ਸਾਡੇ ਬੱਚੇ ਰਹਿ ਜਾਣ ਨਾ ਰਹਿ ਜਾਣ ਸਾਨੂੰ ਇਹ ਮਨਜ਼ੂਰ ਆ ਇਹ ਸੈਂਟਰ ਨਾਲ ਨਸ਼ਾ ਟਾਉਣ ਵਾਸਤੇ ਨਸ਼ਾ ਦਿੱਤਾ ਜਾਂਦਾ ਹਾਂਜੀ ਹਾਂਜੀ ਸਾਰਾ ਜੋ ਥਾਣਾ ਦੇਰਾ ਬਾਬਾ ਨਾਨਕ ਕੋਹਾਉ ਕੀਤਾ ਗਿਆ ਕੀ ਮਾਮਲਾ ਕੀ ਹੈ ਜੀ ਇਹ ਮਾਮਲਾ ਹੈ ਜੀ ਸਾਡੇ ਪਿੰਡ ਦੇ ਤਿੰਨ ਵਿਅਕਤੀ ਬਹੁਤ ਭਲੇ ਮਨ ਚ ਸ਼ਰਾਬ ਪੀਣ ਦੇ ਆਦੀ ਹੀ ਖਟਿਆਲੇ ਪਿੰਡ ਸ਼ਰਾਬ ਪੀਣ ਗਏ ਉਹ ਤੋਂ ਨਾ ਬੋਤਲ ਸ਼ਰਾਬ ਲਈ ਆ ਉਹ ਚੋਂ ਨਾ ਅੱਧੀ ਪੀਤੀ ਤੇ ਅੱਧੀ ਉਹਨਾਂ ਦੇ ਕੋਲ ਹੀ ਉਹਨਾਂ ਨੂੰ ਉੱਥੋਂ ਚੁੱਕ ਲਿਆ ਉਹਨਾਂ ਤੋਂ 11 ਬੋਤਲਾਂ ਸ਼ਰਾਬ ਦੇਰਾ ਬਾਬਾ ਨਾਨਕ ਦੀ ਪੁਲਿਸ ਨੇ ਪਾਤੀ ਆ ਤੇ ਉਦੋਂ ਬਾਅਦ ਆ ਜਿਹੜੇ ਖਟਿਆਲੇ ਚ ਸ਼ਰਾਬ ਵੇਚਦੇ ਨੇ ਰੋਜ਼ ਸ਼ਰਾਬ ਵਕੰਡੀ ਆ ਖਟਿਆਲੇ ਡੇਲੀ ਵਿਕਦੀ ਜੇ ਇੱਕ ਸਾਡੇ ਪਿੰਡ ਦਾ ਹੋਰ ਮੁੰਡਾ ਜੇ ਉਨੂੰ ਹਸਪਤਾਲੋਂ ਗੋਲੀਖਾਨ ਆਏ ਨੂੰ ਚੁੱਕ ਲਿਆ ਜਿੱਥੇ ਉਹਦੇ ਤੇ ਸਮੈਕ ਦਾ ਪਰਚਾ ਦਿੱਤਾ ਜੇ ਇਸ ਕਰਕੇ ਪੁਲਿਸ ਪ੍ਰਸ਼ਾਸਨ ਬਹੁਤ ਧੱਕਾ ਕਰ ਰਿਹਾ ਤੇ ਜਿਹੜੇ ਵੇਚਦੇ ਨੂੰ ਉਹਨਾਂ ਨੂੰ ਕੁਝ ਨਹੀਂ ਆਂਦੇ ਜਿਹੜੇ ਖਾਣ ਪੀਣ ਵਾਲੇ ਉਹਨਾਂ ਨੂੰ ਫੜ ਕੇ ਬੰਦ ਕਰੀ ਜਾਂਦੇ ਨੇ ਇਦਾਂ ਨਸ਼ਾ ਨਹੀਂ ਮੁਕਣਾ ਨਸ਼ਾ ਜਿੱਥੋਂ ਆਉਂਦਾ ਉੱਥੋਂ ਬੰਦ ਕਰਾਉਣਾ ਤੇ ਫੇਰ ਨਸ਼ਾ ਮੁਕਣਾ ਜੀ ਅਸੀਂ ਇਹੋ ਹੀ ਅਰਜ਼ ਕਰਨੇ ਪੁਲਿਸ ਪ੍ਰਸ਼ਾਸਨ ਨੂੰ ਇਹ ਧੱਕਾ ਲੋਕਾਂ ਨਾਲ ਨਾ ਕਰਨ ਜੇ ਇਹ ਧੱਕਾ ਕਰਨ ਨੂੰ ਨਾ ਰੋਕੇ ਤਾਂ ਅਸੀਂ ਆਉਣ ਵਾਲਾ ਸਮਾਂ ਜਿਹੜਾ ਲੀਕ ਕੇ ਹੋਰ ਏ ਤੋਂ ਤਕੜਾ ਸੰਘਰਸ਼ ਕਰਨ ਦਾ ਐਲਾਨ ਕਰਾਂਗੇ ਜੇ ਪੁਲਿਸ ਪ੍ਰਸ਼ਾਸਨ ਸਾਡੇ ਆਖੇ ਨਾ ਲੱਗਾ ਤੇ ਜਿਹੜੀ ਸਰਕਾਰ ਵੱਲੋਂ ਜਿਹੜੀ ਗੋਲੀ ਇੱਥੋਂ ਆਪਾਂ ਦਿੱਤੀ ਜਾਂਦੀ ਹੈ ਜੀ ਖਾਸ ਕਰਕੇ ਜਿਹਨਾਂ ਨਸ਼ੇੜੀ ਨੇ ਹਾਂਜੀ ਤੇ ਇੱਕੀ ਉੱਤੇ ਉਹ ਗੋਲੀ ਦਾ ਕੋ ਪਰਚਾ ਪਿਆ ਜਾਂ ਹੋਰ ਕੀ ਕੀ ਮਾਮਲਾ ਨਹੀਂ ਜੀ ਉਹ ਗੋਲੀ ਦਾ ਨਹੀਂ ਪਿਆ ਉਹਨਾਂ ਨੇ ਕੋਈ ਪੰਨੀ ਪੁੰਨੀ ਲਿਖੀ ਆ ਤਾਂ ਦਾ ਨੋਟ ਲਿਖਿਆ ਲੈਟਰ ਲਿਖਿਆ ਉਹਦੇ ਲਾਗੇ ਕਹਿੰਦੇ ਇਹਨਾਂ ਕੋਈ ਸਮੈ ਕਿ ਇਹਨਾਂ ਪੀਲੀ ਆ ਤੇ ਗੋਲੀ ਦਾ ਕੋਈ ਨਹੀਂਗਾ ਉਥੋਂ ਲੈਣ ਚ ਲੱਗਿਆ ਨੂੰ ਕੱਢਿਆ ਉਹਨਾਂ ਨੂੰ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਮਿਲ ਕੇ ਇਸ ਸੰਬੰਧੀ ਗੱਲ ਕੀਤੀ ਭਈ ਸਾਨੂੰ ਕੋਈ ਪ੍ਰਸ਼ਾਸਨ ਵਾਲਾ ਮਿਲਿਆ ਹੀ ਨਹੀਂ ਜੀ ਪੁਲਿਸ ਪ੍ਰਸ਼ਾਸਨ ਇੱਥੇ ਹੈ ਕੋਈ ਨਹੀਂ ਘਮ ਦਸੀਏ ਸਟਾਫ ਗਏ ਨੇ ਤੁਹਾਡੀ ਅਗਲੀ ਜਿਹੜੇ ਰਣਨੀਤੀ ਫਿਰ ਅਗਲੀ ਰਣਨੀਤੀ ਫਿਰ ਆਹੀ ਇੱਕ ਲੀਕੇ ਨਾ ਕਰਾ ਐਲਾਨ ਵੱਡੇ ਪੱਧਰ ਤੇ ਐਲਾਨ ਕਰਾਂਗੇ ਕੀ ਕਰਨਾ ਜਾਂ ਥਾਣੇ ਦਾ ਘਰਾਉ ਕਰਾਂਗੇ ਜਾਂ ਕੋ ਹੋਰ ਮਸਲਾ ਤਕਰਾ ਕਰਾਂਗੇ ਇਹ ਗੱਲ ਦਾ ਪਰ ਅਬਕੇ ਜਿਹੜੇ ਮગર ਮਛੀਆਂ ਨੂੰ ਬਚਾਇਆ ਜਾ ਰਿਹਾ ਤੇ ਜਿਹੜੇ ਜੜੇ ਮਛੀਆਂ ਨੂੰ ਫੜਿਆ ਜਾ ਰਿਹਾ ਉਹ ਜਿਹੜੀਆਂ ਅੱਗੇ ਮਰੀਆਂ ਨੇ ਉਹਨਾਂ ਨੂੰ ਫੜਿਆ ਜਾਂ ਜਾਂਦੇ ਆ ਤੇ ਮગર ਮਛੀਆਂ ਨੂੰ ਬਚਾਇਆ ਜਾਂ ਜਾਂਦੇ ਆ ਉਹ ਪਹਿਲਾਂ ਇਹ ਨਸ਼ੇ ਤੇ ਲੱਗੇ ਨੇ ਕੈਪਟਨ ਸਰਕਾਰ ਨੇ ਗੋਲੀ ਚਾਲੂ ਕੀਤੀ ਜਾਂ ਗੋਲੀ ਬੰਦੀ ਕਰ ਦ ਹਸਪਤਾਲ ਚ ਹੋਣੀ ਆਪੇ ਮਸਲਾ ਮੁੱਕ ਜੇ